ਨਾਤੇ ਹੱਕ ਨਹੀਂ ਹੈ ਸਾਡਾ ਅਸੀਂ ਦੇ ਨਾਗਰਿਕ ਨਹੀਂ ਹੈਗੇ ਅਸੀਂ ਕਿੱਥੇ ਜਾਈਏ ਸਾਨੂੰ ਗੁੱਸੇ ਬੈਠਿਆ ਗੋਸ਼ਿਤ ਕਰਦਾ ਹੈ ਸਾਡੀ ਸਰਕਾਰਾਂ ਨੇ ਸਾਨੂੰ ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ ਇੱਕ ਬਾਹਰੀ ਨਾਗਰਿਕ ਸੀਮਾ ਹਾਇਦਰ ਸਾਡੇ ਦੇਸ਼ ਵਿੱਚ ਵਸ ਗਈ ਉਹਨੂੰ ਨਾਗਰੀਦ ਉਹਨੂੰ ਇੱਜ਼ਤ ਮਾਰ ਦਿੱਤਾ ਗਿਆ ਅੱਜ ਸਾਡੇ ਦੇਸ਼ ਦੀਆਂ ਪੰਜਾਬ ਦੀਆਂ ਹਿੰਦੁਸਤਾਨ ਦੀਆਂ ਤੀਆਂ ਔਰਤਾਂ ਬੇਕਾਰ ਨੇ ਬੇਅਨੀਆਂ ਬੇਦਰਦ ਹੋ ਚੁੱਕੇ ਨੇ ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ ਸਾਡੇ ਘਰ ਚਲ ਕੇ ਵੇਖੋ ਸਾਡੇ ਘਰ ਵੇਖੋ ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ ਅਸੀਂ ਕਾਗਜ਼ ਤਾਂ ਨਹੀਂ ਲੈ ਸਮਾਂ ਅੱਜ ਝਾੜੂ ਵਾਲੇ ਚਾੜੂ ਵਾਲੇ ਮੈਂ ਮੈਂ ਨਾ ਕਿ ਹੁਣ ਘੋਟਰਾ ਦੇ ਕੇ ਜਾ ਰਿਹਾ ਇੱਥੇ ਪਾਣੀ ਕੱਢ ਮੇਰੀ ਝਾੜੂ ਵਾਲੇ ਪਹਿਲੇ ਥੋੜਾ ਪਾਣੀ ਕੱਢਾਂਗੇ ਪਾ ਝਾੜੂ ਵਾਲੇ ਦੀ ਗੱਲ ਸੁਣ ਲਓ ਝਾੜੂ ਵਾਲਾ ਤਾਂ ਭਈ ਉਹ ਮੰਚਾ ਤੇ ਝੂਠ ਬੋਲਣ ਜੋਗੇ ਨੇ ਤੇ ਚਰਾ ਕਰਨ ਜੋਗੇ ਨੇ ਟੁੱਟਕਲੇ ਸਣਾਉਣ ਜੋਗੇ ਨੇ ਭਗਵੰਤ ਮਾਨ ਦੀ ਸਰਕਾਰ ਨੇ ਬਰਵਾਦ ਕਰਤਾ ਸਾਨੂੰ ਉਹਨੇ ਵਾਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ ਰੁਜ਼ਗਾਰ ਦੇਵਾਂਗਾ ਰੁਜ਼ਗਾਰ ਸਾਡਾ ਖੋលਿਆ ਕੁੱਤੇ ਬਿੱਲਿਆਂ ਦਾ ਟੱਕ ਸਾਨੂੰ ਗਰੀਬਾਂ ਨੂੰ ਲਾਤਾ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਰਾਤ ਖਾ ਦਿਓ ਆਪਾਂ ਜੇ ਬਚਾਉਣਾ ਪੰਜਾਬ ਨੂੰ ਮੈਂ ਤਾਂ ਸਿੱਧਾ ਅੱਜ ਦਿੱਲੀ ਵਾਲੇ ਪਜਾਉ। ਇਹਨਾਂ ਨੂੰ ਕੋਈ ਪਤਾ ਨਹੀਂ ਪਿੰਡਾਂ 'ਚ ਕਿਵੇਂ ਰਹਿੰਦੇ ਆ। ਆਹ ਦੇਖ ਲਓ ਜਦੋਂ ਦੀ ਸਰਕਾਰ ਆਇਆ। ਵੱਡੇ ਬਾਦਲ ਸਾਹਿਬ ਨੂੰ ਯਾਦ ਆ ਪਹਿਲੇ ਥੋੜੀ ਕਿਥੇ ਨੁਕਸਾਨ ਹੋਇਆ ਸੀ 800 ਕਰੋੜ ਰੁਪਏ ਦੇ ਕੇ ਗਿਆ ਸੀ। ਵੰਡਿਆ ਸੀ ਬੰਦਿਆ। ਚੋਣੀਆਂ ਨੂੰ ਵੀ ਤੇ ਚੋਣੀਆਂ ਨੂੰ ਵੀ ਦਿੱਤਾ ਸੀ। ਮੈਂ ਹਾਂ। ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਜ਼ਮੀਨ ਨਾਲ ਥੋੜੇ ਰਹਿਣਾ ਪਿੰਡਾਂ 'ਚ ਰਹਿਣ ਵਾਲੇ ਆ। ਹੁਣ ਕੇਜਰੀਵਾਲ ਤੇ ਆ ਸਾਰੇ ਦਿੱਲੀੋਂ ਯੂਪੀ ਤੋਂ ਆਏ ਉਹਨਾਂ ਨੂੰ ਕੋਈ ਪਰਵਾਹ ਨਹੀਂ ਇੱਥੇ। ਤੇ ਐਕਤੀ ਮੈਂ ਉਹ ਵੀ ਕਹਿਣਾ 10 ਸਾਲ ਬਰਬਾਦ ਕਰੇ ਕਾਂਗਰਸ ਵੀ ਹੋ ਗਈ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਹੈ ਤੁਹਾਡੇ ਇੱਥੋਂ ਰਹਿਣ ਵਾਲੀ ਹੈ ਸੋ ਧੜੇ ਹੋ ਕੇ ਆਪਾਂ ਇੱਕ ਸਾਲ ਸਾਥ ਦਿਓ ਆ ਜਿਹੜੀਆਂ ਕਮੀਆਂ ਮੇ ਜੁਮਾਰੀ ਮੇਰੀ ਹੈ ਅੱਜ ਹੁਣੀ ਜਿਹੜਾ ਤੁਹਾਨੂੰ ਲੋੜ ਹੈ ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਏ ਹਾਂ ਹਾਂ ਜੀ ਚਾਰਜ ਨਾਲ ਦੇ ਅੰਦਰ ਸਭ ਸਾਰਾ ਸਕਾ ਹਾਂ ਹਾਂ ਜੀ ਇਧਰ ਵੇਖੋ ਮੋਕਾ ਪਾਣੀ ਦੇ ਮਾਰੇ ਸ਼ੌਕ ਪ੍ਰੀਤ ਨੂੰ ਲੋੜਾ ਪਾਣੀ ਦੀ ਲੋੜ ਆ ਬਹੁਤ ਚੀਜ਼ਾਂ ਦੀ ਲੋੜ ਆ ਆਓ ਤੇ ਉਹ ਨਹੀਂ ਉਹ ਮੈਂ ਇੱਕ ਬਣਾ ਸਪਾਈਟ ਕਰਨੀ ਆ ਮਾਨਤਮਨ ਨੂੰ ਬੇਨਤੀ ਕਰਦਾ ਹਾਂ ਮਾਨ ਸਾਹਿਬ ਮੁੱਖ ਮੰਤਰੀ ਜੀ ਆ ਪੰਜਾਬ ਚ ਹੈ ਅਬੋਰ ਹਲਕਾ ਹੈ ਥੋੜੇ ਇੱਥੋਂ ਦਾ ਐਮ.ਐਲ.ਏ ਆ ਇੰਨਾ ਸਬਾਹ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ ਬੇਨਤੀ ਕਰਦਾ ਹਾਂ ਇਰੀਗੇਸ਼ਨ ਮਹਿਕਮੇ ਵਾਲੇ ਭੇਜੋ ਡਰੇਨੇਜ ਵਾਲੇ ਭੇਜੋ ਇੱਥੇ ਦਵਾਈਆਂ ਦੀ ਲੋੜ ਹੈ ਜਿਹੜੀ ਜਮਵਰੀ ਥੋੜੀ ਹੈ ਮੇਰੀ ਬੇਨਤੀ ਹੈ ਕਿ ਆਪਣੀ ਜਮਵਰੀ ਸੰਭਾਲੋ ਫਸਲਾਂ ਤਬਾਹ ਹੋ ਗਈਆਂ ਹਲਾਕਾ ਬਾਗਾਂ ਵਾਸਤੇ ਸੀ ਮਨੇ ਅੰਤ ਤੀ ਤੀਤੀ ਸਾਲ ਆਮਦਨ ਆਉਂਦੀ ਸੀ ਇਹਨਾਂ ਦੋ ਦੋ ਟਾਈਟਲ ਅਕਿੱਲੇ ਦਾ ਅੱਜ ਰੁਲ ਗਏ ਬਗਲ ਦਾ ਉਹਨਾਂ ਨੂੰ ਕਹਿੰਦੇ ਸੀ ਸਰਕਾਰ ਦਾ ਕੰਮ ਮੈਂ ਵੱਡੇ ਬਾਦਲ ਸਾਹਿਬ ਦੇ ਸਮੇਂ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ ਕੱਲੇ ਬੋਰ ਇੱਥੇ ਇਹਨਾਂ ਪਿੰਡਾਂ 'ਚ 800 ਕਰੋੜ ਰੁਪਏ ਵੰਡੇ ਸੀ ਚੌਣੀਆਂ ਤੱਕ ਨੂੰ ਅਸੀਂ ਦਿੱਤੀ ਸੀ